ਦਿੱਕਤ ਜੀ, ਬਹੁਤ ਜ਼ਿਆਦਾ ਦਿੱਕਤ ਹੈ। ਜਿਹੜੇ ਇੱਥੇ ਮੇਨ ਰਾਹਗੀਰਾਂ ਨੂੰ, ਜਿੰਨੇ ਵੀ ਇੱਥੋਂ ਲੰਘਦੇ ਨੇ ਜਾਂ ਸਾਰੇ, ਜਿਹੜੀ ਸੜਕ ਟੁੱਟੀ ਹੋਣ ਦੇ ਕਾਰਨ ਇੱਥੇ ਕਈ ਵਾਰੀ ਕਠਿਨਾਈ ਆਉਂਦੀ ਹੈ। ਬੱਚੇ ਨੇ ਲੰਘਣਾ ਹੈ ਜੀ, ਸਕੂਲ ਜਾਂਦੇ ਨੇ, ਗੁਰਦੁਆਰੇ ਮਾਤਾਵਾਂ ਨੇ ਜਾਣਾ ਹੁੰਦਾ ਹੈ ਤੇ ਪੱਥਰ ਵੱਜਦਾ ਹੈ ਹਰੇਕ ਇਨਸਾਨ ਦੇ, ਤੇ ਜਿਹਦੇ ਕਰਕੇ ਲੰਘਣ 'ਤੇ ਬਹੁਤ ਪਰੇਸ਼ਾਨੀ ਹੁੰਦੀ ਹੈ। ਕਾਰੋਬਾਰੀ ਸਾਰੇ ਪਰੇਸ਼ਾਨ ਨੇ ਜੀ। ਜੇ ਸਾਫ਼ ਰਸਤਾ ਹੋਵੇਗਾ ਤੇ ਜਿਹੜੇ ਰਾਹਗੀਰ ਸੌਖੀ ਤਰੀਕੇ ਕਾਰੋਬਾਰ ਤੇ ਉਹਨਾਂ ਦੇ ਪਹੁੰਚਣਗੇ। ਤੇ ਸਾਰੇ ਮੇਰੇ ਹਿਸਾਬ ਨਾਲ 90% ਤਾਂ ਇਹੀ ਕਹਿਣਗੇ ਵੀ ਸਾਡਾ ਕਾਰੋਬਾਰ ਵੀ ਇੱਧਰ ਘੱਟ ਤਾਂ ਹੀ ਚੱਲਦਾ ਹੈ, ਬਾਜ਼ਾਰ ਸਾਡਾ ਡਿਵੈਲਪ ਨਹੀਂ ਹੈਗਾ, ਜੇ ਸਾਡੀ ਸੜਕਾਂ ਨਹੀਂ ਡਿਵੈਲਪ ਹੈਗੀਆਂ।
ਸ਼ਿਕਾਇਤ ਨਹੀਂ ਕੀਤੀ ਇਸ ਸੰਬੰਧ ਵਿੱਚ?
ਬਹੁਤ ਵਾਰ ਸ਼ਿਕਾਇਤ ਕੀਤੀ ਹੈ ਜੀ। ਸਰਕਾਰਾਂ ਆਪਦੇ ਵੱਲੋਂ ਪੱਲਾ ਝਾੜ ਦਿੰਦੀਆਂ ਨੇ ਤੇ ਅਸੀਂ ਇਕੋਨਮਿਕ ਤੌਰ ਤੇ ਹਾਲੇ ਤੱਕ ਸਟਰੋਂਗ ਨਹੀਂ ਹੈਗੇ। ਤੇ ਜਦੋਂ ਕਮੇਟੀ ਦਫ਼ਤਰ ਦੇ ਵਿੱਚ ਤਿੰਨ ਚਾਰ ਵਾਰੀ ਇੱਥੇ ਠੇਕੇਦਾਰ ਸਾਹਿਬ ਨਾਲ ਗੱਲ ਹੋਈ ਹੈ ਜੀ, ਉਹਨਾਂ ਨੇ ਕਿਹਾ ਜੀ ਅਸੀਂ ਤਾਂ ਬਣਾਉਣ ਨੂੰ ਤਿਆਰ ਬੈਠੇ ਹਾਂ, ਪਰ ਜਿਹੜੇ ਕਮੇਟੀ ਜਿਹੜੀ ਹੈ ਸਾਨੂੰ ਇਕੋਨਮੀ ਤੌਰ ਤੇ ਜਿਹੜੀ ਸਹਾਇਤਾ ਨਹੀਂ ਕਰ ਰਹੀ, ਇਸ ਕਰਕੇ ਅਸੀਂ ਜਿਹੜੀ ਇਹ ਸੜਕ ਨੇ ਬਣਾਉਣ ਵਿੱਚ ਅਸਮਰੱਥ ਹਾਂ।
ਹੁਣ ਤੁਸੀਂ ਕੀ ਫੈਸਲਾ ਲਿਆ?
ਫੈਸਲਾ ਇਹ ਹੈ ਜੀ, ਵੇਖੋ ਸਰ, ਸਾਡੇ ਕੋਲ ਜਿਹੜੀ ਇੱਕੋ ਮੇਨ ਹਥਿਆਰ ਹੈ ਸਾਡੀ ਵੋਟ। ਅਸੀਂ ਇਹ ਹੀ ਫੈਸਲਾ ਲਿਆ ਵੀ ਜੇ ਸਾਡਾ ਕੰਮ ਨਹੀਂ ਕਰਦਾ, ਜੇ ਡਿਵੈਲਪਮੈਂਟ ਹੀ ਨਹੀਂ ਸਾਨੂੰ ਦੇਣੀ ਤੇ ਅਸੀਂ ਵੋਟ ਨਹੀਂ ਪਾਵਾਂਗੇ, ਭਾਵੇਂ ਜੋ ਮਰਜ਼ੀ। ਇਸ ਟਾਈਮ ਸਰਕਾਰਾਂ ਦੇ ਬੜੇ ਨੁਮਾਇੰਦੇ ਨੇ ਆ ਕੇ ਵੱਡੇ ਵੱਡੇ ਸਾਡੇ ਅੱਗੇ ਭਾਸ਼ਣ ਦਿੰਦੇ ਨੇ, ਅਸੀਂ ਇਹ ਕੀਤਾ, ਉਹ ਕੀਤਾ, ਪਰ ਭਾਸ਼ਣ ਜਿਹੜੇ ਇਹ ਸਾਨੂੰ ਬੇਤੁਕੇ ਜਾਪਦੇ ਨੇ, ਕਿਉਂਕਿ ਸਾਡਾ ਬੇਸਿਕ ਨੀਡ ਜਿਹੜੀਆਂ ਸੜਕਾਂ ਨੇ, ਉਹਦੇ ਵਿੱਚੋਂ ਇੱਕ ਛੋਟੀ ਜਿਹੀ ਸੜਕ ਨਹੀਂ ਇਹਨਾਂ ਕੋਲ ਬਣਾਈ ਜਾ ਸਕਦੀ। ਇਸ ਕਰਕੇ ਅਸੀਂ ਸਾਡਾ ਕੰਮ ਨਹੀਂ ਤੇ ਅਸੀਂ ਵੋਟ ਨੂੰ ਕੋਰੀ ਨਾ ਕਰਦੇ ਹਾਂ। Nota ਦਾ ਬਟਨ ਸਾਨੂੰ ਸਾਰਿਆਂ ਨੂੰ ਜਿਹੜਾ ਨਜ਼ਰ ਦਿਖਾਈ ਦੇ ਰਿਹਾ, ਅਸੀਂ ਇਸ ਵਾਰੀ ਉਹ ਦਬਾ ਕੇ ਆਪਦਾ ਫਰਜ਼ ਪੂਰਾ ਕਰਾਂਗੇ। ਵੋਟ ਜ਼ਰੂਰ ਪਾਵਾਂਗੇ, ਪਰ Nota ਨੂੰ ਪਾਵਾਂਗੇ ਜੀ।
ਆਹ ਤੁਸੀਂ ਦੇਖ ਰਹੇ ਹੋ ਜੀ, ਆਹ ਵੇਖੋ, ਬੱਚੇ, ਲੇਡੀਜ਼, ਬਜ਼ੁਰਗ ਇੱਥੋਂ ਟੱਪ ਰਹੇ ਨੇ, ਡਿੱਗ ਰਹੇ ਨੇ, ਪੱਥਰ ਵੱਜ ਰਹੇ ਨੇ ਸ਼ੀਸ਼ਿਆਂ ਨੂੰ, ਦੁਕਾਨਾਂ ਦੇ ਸ਼ੀਸ਼ਿਆਂ ਨੂੰ ਵੱਜ ਰਹੇ ਨੇ ਪੱਥਰ, ਆਹ ਦੁਕਾਨ ਸ਼ੀਸ਼ੇ ਟੁੱਟ ਰਹੇ ਨੇ। ਆਹ ਤੁਸੀਂ ਦੇਖ ਲਓ ਕਿੰਨੀ ਪਰੇਸ਼ਾਨੀ ਹੈ ਜੀ।
ਕਿੰਨਾ ਸਮਾਂ ਹੋ ਗਿਆ?
2-2.5 ਸਾਲ ਹੋ ਗਏ ਨੀਅਰ ਅਬਾਊਟ ਜੀ।
ਅੱਛਾ।
ਹਾਂਜੀ।
ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ?
ਬਹੁਤ ਵਾਰੀ ਜੀ, ਬਹੁਤ ਵਾਰੀ ਹੈ। ਆਹ ਸਭ ਸਾਰੇ ਨੇਤਾ ਵੀ ਆਉਂਦੇ ਨੇ, ਸਾਰੇ ਇੱਥੇ ਕੱਟ ਚੌਂਕ ਹੈ, ਮੇਨ ਚੌਂਕ ਹੈ, ਹਰੇਕ ਬੰਦਾ ਲੰਘਦਾ, ਲੀਡਰ ਟੱਪਦੇ ਨੇ। ਗੁਰਦੁਆਰਾ ਸਿੰਘ ਸਭਾ, ਏਜੀਡੇ ਰੋਡ ਹੈ, ਸਭ ਮੇਨ ਸ਼ਹਿਰ ਦਾ ਚੌਂਕ ਹੈ ਜੀ। ਇੱਥੇ ਬਹੁਤ ਖਸਤਾ ਹਾਲਤ ਹੈ ਜੀ, ਇਹਦਾ ਨਾ ਜੀ, ਬਿਲਕੁਲ ਨਹੀਂ।
ਸੁਣਵਾਈ ਨਹੀਂ ਹੁੰਦੀ?
2.5 ਸਾਲ ਹੋ ਗਏ ਭਾਈ ਜੀ, 2.5-3 ਸਾਲ ਤਕਰੀਬਨ ਐਵੇਂ ਦੇ ਐਵੇਂ ਹੀ ਪਏ ਵੱਟੇ।
ਹਾਂ, ਕੀ ਸਮੱਸਿਆ ਕੀ ਆਉਂਦੀ ਹੈ?
ਸਮੱਸਿਆ ਭਾਈ ਕਸਟਮਰ ਨਹੀਂ ਆਉਂਦਾ ਦੁਕਾਨਾਂ ਦੇ, ਕਦੇ ਟੁੱਟਿਆ ਇੱਥੇ ਪਾਣੀ, ਜਦੋਂ ਬਾਰਿਸ਼ ਆਉਂਦੀ ਹੈ, ਹਾਲ ਬੜਾ ਹੋ ਜਾਂਦਾ ਇੱਥੋਂ ਰਹਿੰਦਾ। ਕੀ ਕਰੀਏ ਜੀ?
ਚਿੱਕੜ ਹੋ ਜਾਂਦਾ।
ਬਹੁਤ ਜ਼ਿਆਦਾ। ਹੁਣ ਵੱਟੇ ਵੱਜਦੇ ਆ ਵਿੱਚ, ਇੱਕ ਕਾਰ ਤੋਂ ਨਿਕਲ ਕੇ ਨਾ ਸਿੱਧਾ ਵੱਜ ਜਾਂਦਾ ਲੱਤ। ਮੇਰਾ ਕੱਲ੍ਹ ਸ਼ੀਸ਼ਾ ਟੁੱਟਿਆ ਕਾਰ ਦੇ ਚੱਕਰ ਵਿੱਚ। ਤੇ ਕੱਲ੍ਹ ਨੂੰ ਕੁਝ ਹੋਰ ਨੁਕਸਾਨ ਹੋ ਸਕਦਾ, ਵੱਡਾ ਚੀਜ਼ ਹੋ ਸਕਦੀ ਹੈ ਜੀ।
ਦਿੱਕਤ ਜੀ, ਬਹੁਤ ਜ਼ਿਆਦਾ ਦਿੱਕਤ ਹੈ। ਜਿਹੜੀ ਇੱਥੇ ਮੇਨ ਰਾਹਗੀਰਾਂ ਨੂੰ, ਜਿੰਨੇ ਵੀ ਇੱਥੋਂ ਲੰਘਦੇ ਨੇ ਜਾਂ ਸਾਰੇ, ਜਿਹੜੀ ਸੜਕ ਟੁੱਟੀ ਹੋਣ ਦੇ ਕਾਰਨ ਇੱਥੇ ਕਈ ਵਾਰੀ ਕਠਿਨਾਈ ਆਉਂਦੀ ਹੈ। ਬੱਚੇ ਨੇ ਲੰਘਣਾ ਹੈ ਜੀ, ਸਕੂਲ ਜਾਂਦੇ ਨੇ, ਗੁਰਦੁਆਰੇ ਮਾਤਾਵਾਂ ਨੇ ਜਾਣਾ ਹੁੰਦਾ ਹੈ ਤੇ ਪੱਥਰ ਵੱਜਦਾ ਹੈ ਹਰੇਕ ਇਨਸਾਨ ਦੇ, ਤੇ ਜਿਹਦੇ ਕਰਕੇ ਲੰਘਣ 'ਤੇ ਬਹੁਤ ਪਰੇਸ਼ਾਨੀ ਹੁੰਦੀ ਹੈ। ਕਾਰੋਬਾਰੀ ਸਾਰੇ ਪਰੇਸ਼ਾਨ ਨੇ ਜੀ। ਜੇ ਸਾਫ਼ ਰਸਤਾ ਹੋਵੇਗਾ ਤੇ ਜਿਹੜੇ ਰਾਹਗੀਰ ਸੌਖੀ ਤਰੀਕੇ ਕਾਰੋਬਾਰ ਤੇ ਉਹਨਾਂ ਦੇ ਪਹੁੰਚਣਗੇ ਤੇ ਸਾਰੇ ਮੇਰੇ ਹਿਸਾਬ ਨਾਲ 90% ਤਾਂ ਇਹੀ ਕਹਿਣਗੇ ਵੀ ਸਾਡਾ ਕਾਰੋਬਾਰ ਵੀ ਇੱਧਰ ਘੱਟ ਤਾਂ ਹੀ ਚੱਲਦਾ ਹੈ, ਬਾਜ਼ਾਰ ਸਾਡਾ ਡਿਵੈਲਪ ਨਹੀਂ ਹੈਗਾ, ਜੇ ਸਾਡੀ ਸੜਕਾਂ ਨਹੀਂ ਡਿਵੈਲਪ ਹੈਗੀਆਂ।
ਸ਼ਿਕਾਇਤ ਨਹੀਂ ਕੀਤੀ ਇਸ ਸੰਬੰਧ ਵਿੱਚ?
ਬਹੁਤ ਵਾਰ ਸ਼ਿਕਾਇਤ ਕੀਤੀ ਹੈ ਜੀ। ਸਰਕਾਰਾਂ ਆਪਦੇ ਵੱਲੋਂ ਪੱਲਾ ਝਾੜ ਦਿੰਦੀਆਂ ਨੇ ਤੇ ਅਸੀਂ ਇਕੋਨਮਿਕ ਤੌਰ ਤੇ ਹਾਲੇ ਤੱਕ ਸਟਰੋਂਗ ਨਹੀਂ ਹੈਗੇ। ਤੇ ਜਦੋਂ ਕਮੇਟੀ ਦਫ਼ਤਰ ਦੇ ਵਿੱਚ ਤਿੰਨ ਚਾਰ ਵਾਰੀ ਇੱਥੇ ਠੇਕੇਦਾਰ ਸਾਹਿਬ ਨਾਲ ਗੱਲ ਹੋਈ ਹੈ ਜੀ, ਉਹਨਾਂ ਨੇ ਕਿਹਾ ਜੀ ਅਸੀਂ ਤਾਂ ਬਣਾਉਣ ਨੂੰ ਤਿਆਰ ਬੈਠੇ ਹਾਂ, ਪਰ ਜਿਹੜੇ ਕਮੇਟੀ ਜਿਹੜੀ ਹੈ ਸਾਨੂੰ ਇਕੋਨਮੀ ਤੌਰ ਤੇ ਜਿਹੜੀ ਸਹਾਇਤਾ ਨਹੀਂ ਕਰ ਰਹੀ, ਇਸ ਕਰਕੇ ਅਸੀਂ ਜਿਹੜੀ ਇਹ ਸੜਕ ਨੇ ਬਣਾਉਣ ਵਿੱਚ ਅਸਮਰੱਥ ਹਾਂ।
ਹੁਣ ਤੁਸੀਂ ਕੀ ਫੈਸਲਾ ਲਿਆ?
ਫੈਸਲਾ ਇਹ ਹੈ ਜੀ, ਵੇਖੋ ਸਰ, ਸਾਡੇ ਕੋਲ ਜਿਹੜੀ ਇੱਕੋ ਮੇਨ ਹਥਿਆਰ ਹੈ ਸਾਡੀ ਵੋਟ। ਅਸੀਂ ਇਹ ਹੀ ਫੈਸਲਾ ਲਿਆ ਵੀ ਜੇ ਸਾਡਾ ਕੰਮ ਨਹੀਂ ਕਰਦਾ, ਜੇ ਡਿਵੈਲਪਮੈਂਟ ਹੀ ਨਹੀਂ ਸਾਨੂੰ ਦੇਣੀ ਤੇ ਅਸੀਂ ਵੋਟ ਨਹੀਂ ਪਾਵਾਂਗੇ, ਭਾਵੇਂ ਜੋ ਮਰਜ਼ੀ। ਇਸ ਟਾਈਮ ਸਰਕਾਰਾਂ ਦੇ ਬੜੇ ਨੁਮਾਇੰਦੇ ਨੇ ਆ ਕੇ ਵੱਡੇ ਵੱਡੇ ਸਾਡੇ ਅੱਗੇ ਭਾਸ਼ਣ ਦਿੰਦੇ ਨੇ, ਅਸੀਂ ਇਹ ਕੀਤਾ, ਉਹ ਕੀਤਾ, ਪਰ ਭਾਸ਼ਣ ਜਿਹੜੇ ਇਹ ਸਾਨੂੰ ਬੇਤੁਕੇ ਜਾਪਦੇ ਨੇ, ਕਿਉਂਕਿ ਸਾਡਾ ਬੇਸਿਕ ਨੀਡ ਜਿਹੜੀਆਂ ਸੜਕਾਂ ਨੇ, ਉਹਦੇ ਵਿੱਚੋਂ ਇੱਕ ਛੋਟੀ ਜਿਹੀ ਸੜਕ ਨਹੀਂ ਇਹਨਾਂ ਕੋਲ ਬਣਾਈ ਜਾ ਸਕਦੀ। ਇਸ ਕਰਕੇ ਅਸੀਂ ਸਾਡਾ ਕੰਮ ਨਹੀਂ ਤਾਂ ਅਸੀਂ ਵੋਟ ਨੂੰ ਕੋਰੀ ਨਾ ਕਰਦੇ ਹਾਂ। Nota ਦਾ ਬਟਨ ਸਾਨੂੰ ਸਾਰਿਆਂ ਨੂੰ ਜਿਹੜਾ ਨਜ਼ਰ ਦਿਖਾਈ ਦੇ ਰਿਹਾ, ਅਸੀਂ ਇਸ ਵਾਰੀ ਉਹ ਦਬਾ ਕੇ ਆਪਦਾ ਫਰਜ਼ ਪੂਰਾ ਕਰਾਂਗੇ। ਵੋਟ ਜ਼ਰੂਰ ਪਾਵਾਂਗੇ, ਪਰ Nota ਨੂੰ ਪਾਵਾਂਗੇ ਜੀ।
ਆਹ ਤੁਸੀਂ ਦੇਖ ਰਹੇ ਹੋ ਜੀ, ਆਹ ਵੇਖੋ, ਬੱਚੇ, ਲੇਡੀਜ਼, ਬਜ਼ੁਰਗ ਇੱਥੋਂ ਟੱਪ ਰਹੇ ਨੇ, ਡਿੱਗ ਰਹੇ ਨੇ, ਪੱਥਰ ਵੱਜ ਰਹੇ ਨੇ ਸ਼ੀਸ਼ਿਆਂ ਨੂੰ, ਦੁਕਾਨਾਂ ਦੇ ਸ਼ੀਸ਼ਿਆਂ ਨੂੰ ਵੱਜ ਰਹੇ ਨੇ ਪੱਥਰ, ਆਹ ਦੁਕਾਨ ਸ਼ੀਸ਼ੇ ਟੁੱਟ ਰਹੇ ਨੇ। ਆਹ ਤੁਸੀਂ ਦੇਖ ਲਓ ਕਿੰਨੀ ਪਰੇਸ਼ਾਨੀ ਹੈ ਜੀ।
ਕਿੰਨਾ ਸਮਾਂ ਹੋ ਗਿਆ?
2-2.5 ਸਾਲ ਹੋ ਗਏ ਨੀਅਰ ਅਬਾਊਟ ਜੀ।
ਅੱਛਾ।
ਹਾਂਜੀ।
ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ?
ਬਹੁਤ ਵਾਰੀ ਜੀ, ਬਹੁਤ ਵਾਰੀ ਆ। ਸਭ ਸਾਰੇ ਨੇਤਾ ਵੀ ਆਉਂਦੇ ਨੇ, ਸਾਰੇ ਇੱਥੇ ਕੱਟ ਚੌਂਕ ਹੈ, ਮੇਨ ਚੌਂਕ ਹੈ, ਹਰੇਕ ਬੰਦਾ ਲੰਘਦਾ, ਲੀਡਰ ਟੱਪਦੇ ਨੇ। ਗੁਰਦੁਆਰਾ ਸਿੰਘ ਸਭਾ ਜੀ ਦੇ ਰੋਡ ਹੈ, ਸਭ ਮੇਨ ਸ਼ਹਿਰ ਦਾ ਚੌਂਕ ਹੈ ਜੀ। ਇੱਥੇ ਬਹੁਤ ਖਸਤਾ ਹਾਲਤ ਹੈ ਜੀ, ਇਹਦਾ ਕੋਈ ਨਾ ਜੀ, ਬਿਲਕੁਲ ਨਹੀਂ।
ਸੁਣਵਾਈ ਨਹੀਂ ਹੁੰਦੀ?
2.5 ਸਾਲ ਹੋ ਗਿਆ ਭਾਈ ਜੀ, 2.5-3 ਸਾਲ ਤਕਰੀਬਨ ਐਵੇਂ ਦੇ ਐਵੇਂ ਹੀ ਪਏ ਵੱਟੇ।
ਹਾਂ, ਕੀ ਸਮੱਸਿਆ ਕੀ ਆਉਂਦੀ ਹੈ?
ਸਮੱਸਿਆ ਭਾਈ ਕਸਟਮਰ ਨਹੀਂ ਆਉਂਦਾ ਦੁਕਾਨਾਂ ਦੇ, ਕਦੇ ਟੁੱਟਿਆ ਇੱਥੇ ਪਾਣੀ ਜਦੋਂ ਬਾਰਿਸ਼ ਆਉਂਦੀ ਹੈ, ਹਾਲ ਬੜਾ ਹੋ ਜਾਂਦਾ ਇੱਥੋਂ ਰਹਿੰਦਾ। ਕੀ ਕਰੀਏ?
ਚਿੱਕੜ ਹੋ ਜਾਂਦਾ।
ਬਹੁਤ ਜ਼ਿਆਦਾ। ਹੁਣ ਵੱਟੇ ਵੱਜਦੇ ਆ ਵਿੱਚ, ਇੱਕ ਕਾਰ ਤੋਂ ਨਿਕਲ ਕੇ ਨਾ ਸਿੱਧਾ ਵੱਜ ਜਾਂਦਾ ਲੱਤ। ਮੇਰਾ ਕੱਲ੍ਹ ਸ਼ੀਸ਼ਾ ਟੁੱਟਿਆ ਕਾਰ ਦੇ ਚੱਕਰ ਵਿੱਚ, ਤੇ ਕੱਲ੍ਹ ਨੂੰ ਕੁਝ ਹੋਰ ਨੁਕਸਾਨ ਹੋ ਸਕਦਾ, ਵੱਡਾ ਚੀਜ਼ ਹੋ ਸਕਦੀ ਹੈ ਜੀ।